ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਮੱਝਾਂ ਦੇ ਸ਼ੌਕੀਨਾਂ ਲਈ ਖੁਸ਼ਖਬਰੀ ਆ ਜੀ, ਬਾਈ ਹੁਣੇ ਮੇਲਾ ਕਰਾ ਰਹੇ ਆ ਜੀ ਫਰਵਰੀ 20, 21, 22 ਦਾ ਜੀ। ਬਾਕੀ ਬਾਈ ਜੀ ਹੁਣੇ ਦੱਸਣਗੇ ਜੀ ਇਹਦੀ। ਹਾਂਜੀ।
ਵੀਰ ਜੀ, ਪਹਿਲਾਂ ਤਾਂ ਤੁਹਾਡੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹਨਾਂ ਜੀ ਇਹ PDFA ਮੇਲੇ ਤੇ ਆਏ ਸੀਗੇ ਤੇ ਵੀਰੇ ਹੋਣੀ ਮਿਲੇ ਆ ਜੀ। ਤੇ ਤੁਸੀਂ ਸਾਰੇ ਪਹਿਲਾਂ ਜਾਣਦੇ ਹੋ ਵੀਰੇ ਨੂੰ, ਬਲਜਿੰਦਰ ਦਰਾਜ ਵਾਲਿਆਂ ਨੂੰ। ਦਰਾਜ ਪਿੰਡ ਹੈ ਜੀ ਇਹਨਾਂ ਦਾ, ਇਹਨਾਂ ਕੋਲ ਬੜੇ ਸੋਹਣੇ ਬੁੱਲ ਆ ਤੇ ਡਾਕਟਰ ਵੀ ਆ ਤੇ ਮੂਹਰਾ ਦੇ ਉੱਤੇ ਮੱਝਾਂ ਨੂੰ ਪਿਆਰ ਕਰਨ ਵਾਲੇ ਆ, ਕੰਮ ਕਰਦੇ। ਇਹਨਾਂ ਨੇ ਹੌਸਲਾ ਕਰਕੇ, ਉਤਸ਼ਾਹ ਕਰਕੇ ਹੋਰ ਇਹਨੂੰ ਵੱਡਾ ਕਰਨ ਵਾਸਤੇ ਇੱਕ ਮੇਲਾ ਰੱਖਿਆ ਹੈ। ਇਹ ਪਹਿਲਾ ਮੇਲਾ, ਸ਼ੁਰੂਆਤ ਛੋਟੇ ਤੋਂ ਕੀਤੀ ਹੈ। ਹਰ ਚੀਜ਼ ਜ਼ੀਰੋ ਤੋਂ ਹੀ ਸ਼ੁਰੂ ਹੁੰਦੀ ਹੈ, ਹੌਲੀ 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 ਵਿਸ਼ਾਲ ਰੂਪ ਮਾਲਕ ਕਿਰਪਾ ਕਰੇ ਮੇਲਾ ਧਾਰਨ ਕਰ। ਇਹਨਾਂ ਦੀ ਮਿਹਨਤ ਨੂੰ ਫਲ ਲੱਗੇ। ਵੀਰ ਹੋਣਾਂ ਨੇ ਤਰੀਕਾਂ ਰੱਖੀਆਂ ਜੀ 20, 21, 22 ਫਰਵਰੀ। ਸਾਰੇ ਵੀਰਾਂ ਨੂੰ ਵੀ ਬੇਨਤੀ ਹੈ, ਦਾਸ ਵੀ ਪਹੁੰਚਣਗੇ ਮੇਲੇ 'ਚ, ਪਹੁੰਚੋ, ਮੁਕਾਬਲੇ ਲੜਨ ਵਾਲੇ ਮੁਕਾਬਲੇ ਲੜੋ, ਵੇਖਣ ਵਾਲੇ ਵੀਰ ਵੇਖੋ ਤੇ ਸ਼ੌਂਕ ਪੂਰਾ ਕਰਨ ਵਾਲੇ ਸ਼ੌਂਕ ਪੂਰਾ ਕਰੋ। ਤੇ ਜਿਹਨਾਂ ਨੂੰ ਬਹੁਤ ਕੁਝ, ਇੱਕ ਅੱਧੀ ਚੀਜ਼ ਨਹੀਂ, ਮੇਲੇ ਦੇ ਵਿੱਚ ਜਾ ਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ। ਹਰ ਚੀਜ਼ ਜ਼ੀਰੋ ਤੋਂ ਹੀ ਸ਼ੁਰੂ ਹੁੰਦੀ ਹੈ। ਮੈਂ ਫਿਰ ਕਹਿਣ ਲੱਗਿਆ, ਡੇਅਰੀ ਜਿਹੜਾ ਧੰਦਾ ਬਹੁਤ ਜ਼ਿਆਦਾ ਚੰਗਾ ਧੰਦਾ, ਖੇਤੀ ਦੇ ਨਾਲ ਨਾਲ ਹੀ ਹੈ, ਬਹੁਤ ਜ਼ਿਆਦਾ ਚੰਗਾ, ਪਰ ਜੇ ਇਕੱਲਾ ਵੀ ਕਰੀਏ ਫਿਰ ਵੀ ਬਹੁਤ ਲਾਹੇਵੰਦ ਧੰਦਾ। ਬਾਕੀ ਸਾਰੀ ਡਿਟੇਲ ਵੀਰ ਹੋਰੀ ਤੁਹਾਨੂੰ ਦੱਸ ਦਿੰਦੇ।
ਹਾਂਜੀ, ਇਹ ਆਪਣੇ 20, 21, 22 ਫਰਵਰੀ ਦਾ ਜੀ, ਪਿੰਡ ਜੰਗੀਆਂ ਨੇ, ਜ਼ਿਲ੍ਹਾ ਬਰਨਾਲਾ। ਤੇ ਆਪਣੇ 20 ਤਰੀਕ ਤੋਂ ਮੁਕਾਬਲੇ ਸ਼ੁਰੂ ਹੋ ਜਾਣਗੇ ਜੀ। ਤੇ 20 ਤਰੀਕ ਨੂੰ 0 ਤੋਂ 6 ਮਹੀਨੇ ਨੀਲੀ ਰਾਵੀ ਦੇ ਕੱਟੇ ਆ ਜਾਣਗੇ ਜੀ, ਤੇ ਨੀਲੀ ਰਾਵੀ ਦੀਆਂ ਕੱਟੀਆਂ ਜੀ, ਮੋਹਰਾ ਕੱਟੇ ਤੇ ਕੱਟੀਆਂ ਤੇ ਵੱਡੀਆਂ ਮੱਝਾਂ ਮਿਕਸ ਹੋਊਗੀਆਂ। ਤੇ 21 ਫਰਵਰੀ ਨੂੰ ਆਪਣੇ ਨੀਲੀ ਰਾਵੀ ਖੀਰੇ ਕੱਟੇ ਜੀ, ਨੀਲੀ ਰਾਵੀ ਖੀਰੀਆਂ ਕੱਟੀਆਂ ਤੇ ਮੋਹਰਾ ਦੇ ਖੀਰੇ ਕੱਟੇ, ਮੋਹਰਾ ਦੀਆਂ ਖੀਰੀਆਂ ਕੱਟੀਆਂ ਜੀ, HF ਖੀਰੀਆਂ ਬੱਸੀਆਂ ਤੇ ਜਰਸੀ ਖੀਰੀਆਂ ਬੱਸੀਆਂ। ਤੇ 22 ਫਰਵਰੀ ਨੂੰ ਦੋ ਦੰਦ ਨੀਲੀ ਰਾਵੀ ਦੇ ਕੱਟੇ ਜੀ, ਤੇ ਦੋ ਦੰਦ ਨੀਲੀ ਰਾਵੀ ਦੀਆਂ ਕੱਟੀਆਂ ਤੇ ਦੋ ਦੰਦ ਮੋਹਰਾ ਕੱਟੇ, ਮੋਹਰਾ ਕੱਟੀਆਂ ਜੀ। ਨੀਲੀ ਰਾਵੀ ਦੇ ਵੱਡੇ ਝੋਟੇ ਤੇ ਮੋਹਰਾ ਦੇ ਵੱਡੇ ਝੋਟੇ। ਇਹਦੇ ਵਿੱਚ ਚਾਰ ਦੰਦ ਦਾ ਕੋਈ ਐਕਸਟਰਾ ਨਹੀਂ ਹੋਊਗਾ ਜੀ, ਅਡਲਟ ਬੁੱਲਾਂ ਨਾਲ ਹੀ ਹੋਊਗਾ। ਹਾਂਜੀ, ਤੇ ਬਾਕੀ ਇਹਦੇ ਵਿੱਚ ਜੋ ਵੀ ਆਪਾਂ ਕੈਟਾਗਰੀ ਲੈ ਕੇ ਆਉਣੀ ਆ, ਉਸੇ ਦਿਨ ਹੀ ਆਉਣਾ ਤੇ ਉਸੇ ਦਿਨ ਹੀ ਵਾਪਸ ਚਲੇ ਜਾਣਾ। ਤੇ ਜੇ ਕਿਸੇ ਵੀਰ ਨੇ ਰਹਿਣਾ ਤਾਂ ਉਹ ਰਹਿ ਵੀ ਸਕਦਾ, ਉਹ ਉਸ ਹਿਸਾਬ ਦਾ ਆਪਾਂ ਨੂੰ ਦੱਸ ਸਕਦੇ ਜੀ। ਤੇ ਬਾਕੀ ਲੰਗਰ ਦਾ ਪ੍ਰਬੰਧ ਹੋਊਗਾ ਜੀ ਸਾਰਾ।
ਬਾਕੀ ਨੰਬਰ ਦੇ ਦਿਓ ਜਿਨ੍ਹਾਂ ਦੇ ਬੰਦਾ ਜਾਣਕਾਰੀ ਲੈ ਸਕੇ।
ਹਾਂ, ਨੰਬਰ ਆਪਣੇ ਨੋਟ ਨੰਬਰ ਕਾਰਡ ਦੇ ਉੱਤੇ ਵੀ ਹੈਗੇ ਜੀ। ਇਹ 9065200101 ਜੀ, 9779169511 ਜੀ, 9256449130, 9476669362 ਜੀ ਤੇ ਆਪਣਾ 83604 62501 ਜੀ। ਇਹ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਲੋਕੇਸ਼ਨ?
ਬਾਕੀ ਵੀਰੇ ਸੋਸ਼ਲ ਮੀਡੀਆ ਦਾ ਟਾਈਮ ਹੈ, ਉਹ ਵੀ ਦੱਸ ਦਿਓ।
ਲੋਕੇਸ਼ਨ ਆਪਣੀ ਬਾਜਾਖਾਨਾ ਰੋਡ ਬਰਨਾਲਾ ਜੀ।
ਸੋਸ਼ਲ ਮੀਡੀਆ ਦਾ ਮੈਂ ਕਿਹਾ ਟਾਈਮ ਹੈ, ਕੋਈ ਤੁਹਾਡੀ ਆਈਡੀ ਹੋਵੇ ਉਹ ਵੀ ਦੱਸ ਦਿਓ ਜਿੱਥੇ ਸੰਪਰਕ ਕਰ ਸਕਦੇ।
ਹਾਂ, ਇਹ ਆਪਣਾ ਆਈਡੀ ਆਪਣਾ ਭਾਗ ਸਿੰਘ ਚੈਨਲ ਜੀ। ਇਹਦੇ ਤੇ ਲਾਈਵ ਵੀ ਚੱਲੂਗਾ, YouTube ਸਾਰਾ, Facebook ਸਾਰਾ ਕੁਝ ਇਹਦੇ ਤੇ ਚੱਲੂਗਾ ਜੀ।
ਵੀਡੀਓ ਬਹੁਤ ਲੰਬੀ ਬਣਾ ਦਿੰਦੇ ਆ ਇਹਦਾ। ਦੇਖੀ, 3.5 ਮਿੰਟ ਦੀ ਸਿਰਫ ਅਨਾਉਂਸ ਕਰਨਾ ਸੀ ਮੇਲਾ।
ਤੇ ਬਾਕੀ ਸਾਰਾ ਬਾਈ ਪਹੁੰਚੂਗਾ ਤੇ ਬਾਕੀ ਬਾਬਾ ਜੀ ਨੇ ਜਾਣਕਾਰੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਹੁਮ ਹੁਮਾ ਕੇ ਪਹੁੰਚੋ ਜੀ, ਕਿਉਂਕਿ ਪਹਿਲਾ ਮੇਲਾ ਬਾਈਆਂ ਦਾ। ਜਿੰਨੇ ਵੱਧ ਮੇਲੇ ਹੋਣਗੇ ਉਨਾ ਸ਼ੌਂਕ ਨੂੰ ਹੱਲਾਸ਼ੇਰੀ ਮਿਲੂਗੀ। ਪੂਰਾ ਐਨ ਮੈਂ ਕਹਿੰਦਾ ਇਕੱਠ ਪੂਰਾ ਵਧੀਆ ਕਰਨਾ ਉੱਥੇ ਵੀ। ਸਤਿ ਸ੍ਰੀ ਅਕਾਲ ਜੀ।